ਤੇਤੀ ਪਰਸੈਂਟ ਨੰਬਰ ਲੈਣੇ ਪੈਣਗੇ।
ਬਸ
ਪਾਸ ਹੋਣ ਵਾਸਤੇ ਤੇਤੀ ਪਰਸੈਂਟ ਨੰਬਰ ਲੈਣੇ ਪੈਣਗੇ।
ਸੈਂਟ ਪਰਸੈਂਟ ਉੱਥੇ ਤਾਂ ਸੈਂਟ ਪਰਸੈਂਟ ਚਾਹੀਦੇ ਨੇ। ਵੀਸ ਵਿਸਵੇ ਗੁਰ ਕਾ ਮਨ ਮਾਨੈ ਸੋ ਸੇਵਕ ਪਰਮੇਸ਼ਰ ਕੀ ਗਤ ਜਾਣੈ। ਵੀਸ ਵਿਸਵੇ ਗੁਰ ਕਾ ਮਨ ਮਾਨੈ, ਇੱਕ ਪਰਸੈਂਟ ਅੱਧੀ ਪਰਸੈਂਟ ਦਾ ਵੀ ਉੱਥੇ ਛੂਟ ਨਹੀਂ ਹੈ। ਵੀਸ ਵਿਸਵੇ ਸੈਂਟ ਪਰਸੈਂਟ ਜਿਹਦੇ ਮਾਰਕ ਨੇ ਉਹਨੂੰ ਦਰਸ਼ਨ ਹੋਊ, ਵਰਨਾ ਨਹੀਂ ਹੋਣਾ।
ਤਤੈ ਤਾਮਸ ਜਲਿਓ ਮੂੜੇ, ਥੱਥੇ ਥਾਨ ਭ੍ਰਿਸ਼ਟ ਹੋਆ। ਘੱਗੈ ਘਰ ਘਰ ਫਿਰੇ ਤੂੰ ਮੂੜੇ, ਦੱਦੇ ਦਾਨ ਨ ਤੁਧ ਲਿਆ।
ਤਤੈ ਤਾਮਸ ਜਲਿਓ ਮੂੜੇ, ਤੱਤੇ ਅੱਖਰ ਨਾਲ ਜਦ ਸ਼ੁਰੂ ਕਰਦੇ ਨੇ, ਤਾਮਸ ਜਲਿਓ, ਤ੍ਰਿਸ਼ਨਾ ਦੀ ਅੱਗ 'ਚ ਜਲਿਆ ਜਾ ਰਿਹਾ। ਤਮਾ ਕਹਿੰਦੇ ਨੇ ਮਾਇਆ ਦੀ ਭੁੱਖ ਨੂੰ, ਤਮਾ। ਤੇ ਤਾਮ ਹੁੰਦਾ ਤੱਤੇ ਨੂੰ, ਕੰਨਾ ਬੱਬੇ ਨੂੰ ਸਿਆਰੀ, ਤਾਮ ਹੁੰਦਾ ਨਾਮ ਦੀ ਭੁੱਖ। ਤਾ ਜਾ ਸੁਖ ਤਾਮ ਨਾ ਹੋਈ, ਸੁੱਖ ਦੇ ਵਿੱਚ ਨਾਮ ਦੀ ਇੱਛਾ ਹੀ ਨਹੀਂ ਹੁੰਦੀ, ਭੁੱਖ ਨਹੀਂ ਲੱਗਦੀ, ਸਿਮਰਨ ਦੀ ਇੱਛਾ ਹੀ ਨਹੀਂ ਹੁੰਦੀ। ਇਸ ਕਰਕੇ ਦੁੱਖ ਦਾਰੂ ਸੁੱਖ ਰੋਗ ਪਿਆ। ਸੁੱਖ ਵਿੱਚ ਕੁਛ ਵੀ ਰੱਬ ਯਾਦ ਨਹੀਂ ਆਉਂਦਾ, ਸੁੱਖ 'ਚ ਭੁੱਲ ਜਾਂਦਾ, ਦੁੱਖ 'ਚ ਉਹਨੂੰ ਯਾਦ ਕਰਦਾ। ਹਾਂਜੀ।
ਥੱਥੇ ਥਾਨ ਭ੍ਰਿਸ਼ਟ ਹੋਆ,
ਤੱਤੈ ਤਾਮਸ ਜਲਿਓ ਮੂੜੇ,
ਥੱਥੇ ਥਾਨ ਭ੍ਰਿਸ਼ਟ ਹੋਆ।
ਤ੍ਰਿਸ਼ਨਾ ਦੀ ਅੱਗ ਦੇ ਵਿੱਚ ਤੂੰ ਜਲ ਗਿਆ, ਇਸ ਕਰਕੇ ਤੇਰਾ ਹਿਰਦਾ ਭ੍ਰਿਸ਼ਟ ਹੋ ਗਿਆ। ਜਿੱਥੇ ਕੋਈ ਚੀਜ਼ ਜਲਦੇ ਆ ਉਹ ਜਗ੍ਹਾ ਵੀ ਕਾਲੀ ਹੋ ਜਾਂਦੀ ਹੈ। ਜੇ ਘਰ ਨੂੰ ਅੱਗ ਲੱਗ, ਘਰ ਦੇ ਸਮਾਨ ਨੂੰ ਅੱਗ ਲੱਗ ਜਾ, ਘਰ ਕਾਲਾ ਹੋ ਜਾਂਦਾ। ਘਰ 'ਚ ਅੱਗ ਪੈਂਦੀ ਹੈ, ਲੱਕੜਾਂ ਜਲਣਗੀਆਂ, ਜੇ ਲੱਕੜ ਜਿੱਥੇ ਜਲੀ ਲੱਗੀ ਹੋਊ ਉਹ ਜਲੂਗੀ, ਜਾਂ ਸਮਾਨ ਜਲੂਗਾ, ਕੰਧਾਂ ਤਾਂ ਨਹੀਂ ਜਲਦੀਆਂ, ਸੀਮਿੰਟ ਤਾਂ ਨਹੀਂ ਜਲਦਾ, ਪਰ ਕਾਲਾ ਤਾਂ ਉਹ ਵੀ ਹੋ ਜਾਂਦਾ। ਭ੍ਰਿਸ਼ਟ ਹੋ ਗਿਆ ਥਾਨ। ਜੇ ਇਹਦੇ ਬਾਹਰ ਮੁਖੀ ਅਰਥ ਲਈਏ, ਇੱਥੇ ਸੰਸਾਰਿਕ ਅਰਥ ਲਈਏ, ਜਿੱਥੇ ਤ੍ਰਿਸ਼ਨਾ ਦਾ ਪ੍ਰਚਾਰ ਹੈ, ਜਿੱਥੇ ਮਾਇਆ ਦੀਆਂ ਮਨੋਕਾਮਨਾ ਦਾ ਪ੍ਰਚਾਰ ਹੈ, ਮਿਲਦੀਆਂ ਨੇ, ਉਹ ਥਾਨ ਭ੍ਰਿਸ਼ਟ ਹੈ, ਚਾਹੇ ਕੋਈ ਵੀ ਹੋਵੇ, ਚਾਹੇ ਕਿੱਡਾ ਹੀ ਗੁਰਦੁਆਰਾ ਹੋਵੇ, ਕਿੱਡਾ ਹੀ ਕੋਈ ਮੰਦਰ ਹੋਵੇ, ਕਿੱਡਾ ਹੀ ਕੁਝ ਹੋਵੇ, ਭ੍ਰਿਸ਼ਟ ਹੈ।
ਧਰਮ ਨੇ ਮਾਇਆ ਛਡਾਉਣੀ ਹੈ, ਮਾਇਆ ਦਾ ਤਿਆਗ ਕਰਾਉਣਾ, ਆਪਣੇ ਮੂਲ ਨਾਲ ਜੋੜਨਾ, ਨਿਰਾਕਾਰ ਨਾਲ ਜੋੜਨਾ। ਇੱਥੋਂ ਲਿਜਾ ਕੇ ਇਹ ਨਰਕ ਆਹੀ ਹੈ, ਨਰਕ ਹੋਰ ਕਿਤੇ ਨਹੀਂ, ਸੰਸਾਰ ਹੀ ਨਰਕ ਹੈ। ਚੁਰਾਸੀ ਲੱਖ ਜੂਨ ਇੱਥੇ ਹੀ ਹੈ। ਅਗਲਾ ਭੈ ਕੀ ਦਿੱਤੀ ਹੈ ਵੀ ਅੱਗੇ ਨੂੰ ਫੇਰ ਚੁਰਾਸੀ ਚ ਪੈ ਜਾਏਗਾ, ਸਭ ਤੋਂ ਵੱਡੀ ਸਜ਼ਾ ਅਗਲਾ ਗੇੜਾ ਚੁਰਾਸੀ ਦਾ, ਚੁਰਾਸੀ ਫਿਰ ਇੱਥੇ ਹੀ ਹੈ। ਇਹ ਬਹੁਤ ਵੱਡੀ ਜੇਲ੍ਹ ਹੈ, ਚਾਹੇ ਇਹਨੂੰ ਨਰਕ ਕਹਿ ਲਓ ਚਾਹੇ ਜੇਲ੍ਹ ਕਹਿ ਲਓ। ਇੱਥੋਂ ਬਾਹਰ ਨਿਕਲਣਾ ਸੁਰਗ ਹੈ, ਨਿਰਾਕਾਰ ਦਾ ਦੇਸ਼ ਹੈ, ਨਿਰਾਕਾਰ ਦਾ ਦੇਸ਼ ਹੈ ਜਾਂ ਆਹ ਦੇਸ਼ ਹੈ। ਇਹ ਨਰਕ ਹੈ, ਉਹ ਸੁਰਗ ਹੈ, ਵਿਚਾਲੇ ਹੋਰ ਕੁਝ ਨਹੀਂ ਹੈ। ਜਿਹੜਾ ਇਹਨਾਂ ਨੇ ਸੁਰਗ ਦੱਸਿਆ ਹੋਇਆ ਨਾ ਵਿਚਾਲੇ, ਉਹਨੂੰ ਰੱਦ ਕੀਤਾ ਭਗਤਾਂ ਨੇ। ਕੌਣ ਨਰਕ ਕਿਆ ਸੁਰਗ ਵਿਚਾਰਾ ਸੰਤਨ ਦੋ ਰਾਧੇ ਰੱਦ ਉਹ ਕੀਤਾ ਸੁਰਗ ਜਿਹੜਾ ਇਹ ਕਹਿੰਦੇ ਨੇ। ਜਿਹੜਾ ਹਿੰਦੂਆਂ ਨੇ ਸੁਰਗ ਦਿਖਾਇਆ ਹੋਇਆ ਨਾ, ਉਹ ਰੱਦ ਕੀਤਾ। ਉਹ ਸੁਰਗ ਇੱਥੇ ਹੀ ਸੀ। ਰਾਜਾ ਬਣਨਾ, ਸੰਪਤੀ ਜ਼ਿਆਦਾ ਆਉਣੀ, ਉਹ ਦੇਵੀਆਂ ਦੇਖੀਆਂ ਨਾ, ਹੀਰੇ ਮੋਤੀ ਇੱਥੇ ਹੀ ਨੇ ਫਿਰ ਉਹ ਉਹ ਇੱਥੇ ਹੀ ਹੈ ਸੁੱਖ। ਸੰਸਾਰੀ ਸੁੱਖ ਸੰਪੰਨਤਾ ਨੂੰ ਸੁਰਗ ਕਹਿੰਦੇ ਨੇ। ਉਹ ਤਾਂ ਇੱਥੇ ਹੀ ਨੇ ਫਿਰ। ਇੱਥੇ ਦਾ ਸੁਰਗ ਔਰ ਇੱਥੇ ਦਾ ਨਰਕ ਦੋ ਹੀ ਰੱਦ ਕਰਤੇ। ਸੰਤ ਕਹਿੰਦੇ ਚਾਹੀਦਾ ਹੀ ਨਹੀਂ, ਇੱਥੇ ਦਾ ਸੁਰਗ ਵੀ ਨਹੀਂ ਚਾਹੀਦਾ, ਇੱਥੇ ਦਾ ਸੁੱਖ ਵੀ ਨਹੀਂ ਚਾਹੀਦਾ। ਸੁੱਖ ਤਾਂ ਸਿਮਰਨ ਦੀ ਇੱਛਾ ਹੀ ਨਹੀਂ ਹੁੰਦੀ। ਇੱਥੇ ਦਾ ਦੁੱਖ ਚੰਗਾ ਸੁੱਖ ਨਾਲੋਂ, ਇੱਥੇ ਦੁੱਖ ਚੰਗਾ ਸੁੱਖ ਨਾਲੋਂ। ਦੁੱਖ 'ਚ ਆਤਾ ਹੁੰਦਾ ਹੈ ਤਾਂ ਹੀ ਦੁੱਖ ਦਾ ਰੂਹ ਹੈ। Gurmat ਦੀ ਜੋ ਵਿਚਾਰਧਾਰਾ ਹੈ, ਸਾਡੀ ਸੰਸਾਰੀ ਵਿਚਾਰਧਾਰਾ ਤੋਂ ਬਿਲਕੁਲ ਉਲਟ ਹੈ। ਜਿੰਨੀਆਂ ਮੱਤਾਂ ਨੇ ਸੰਸਾਰ ਦੀਆਂ, ਉਹਨਾਂ ਨੂੰ ਬਿਲਕੁਲ ਉਲਟ ਹੈ। ਪਰ ਅੱਜ ਸਾਡੀ ਜੋ ਵਿਚਾਰਧਾਰਾ ਅੱਜ ਪ੍ਰਚਾਰ ਹੋ ਰਿਹਾ ਹੈ, ਉਹ Gurmat ਦਾ ਹੋ ਹੀ ਨਹੀਂ ਰਿਹਾ, ਉਹ ਹੀ Gurmat ਤੋਂ ਉਲਟ ਰਿਹਾ। ਮਨੋਕਾਮਨਾਵਾਂ ਪੂਰੀਆਂ ਕਰਨ ਦੀਆਂ ਅਰਦਾਸਾਂ ਕੀਤੀਆਂ ਜਾਂਦੀਆਂ ਨੇ, ਅਖੰਡ ਪਾਠ ਕਰਾਏ ਜਾਂਦੇ ਨੇ, Gurmat ਤਾਂ ਫਿਰ ਨਾ ਹੋਈ। ਜੋ Gurmat ਨੇ ਕਿਹਾ ਸੀ ਸਾਰਾ ਹੀ ਪਲਟ ਦਿੱਤਾ। ਲੋਭੀਆਂ ਨੂੰ ਕਿਹਾ ਸੀ ਵੀ ਵੜਨ ਨਾ ਦਿਓ ਗੁਰਦੁਆਰੇ, ਲੋਭੀ ਦਾ ਇਤਬਾਰ ਨਾ ਕਰਿਓ, ਲੋਭੀ ਕਾ ਵਸਾਹ ਨਾ ਕੀਜੈ। ਲੋਭੀ ਨੇ ਲੋਭ ਦੀ ਪੂਰਤੀ ਵਾਸਤੇ ਆਉਣਾ, ਜੇ ਲੋਭ ਦੀ ਪੂਰਤੀ ਨਾ ਹੋਈ ਉਹ ਕਬਰ ਤੇ ਚਲਾ ਜਾਊਗਾ, ਉਹ ਮੜ੍ਹੀਆਂ ਮਸਾਣੀਆਂ ਨੂੰ ਪੂਜ ਲੂਗਾ। ਜਦੋਂ ਅਸੀਂ ਕਹਿੰਦੇ ਆ ਵੀ ਗੁਰਦੁਆਰੇ ਤੋਂ ਚੀਜ਼ਾਂ ਮਿਲਦੀਆਂ ਨੇ, ਉਹ ਕਹਿੰਦੇ ਨੇ ਕਬਰਾਂ ਤੋਂ ਮਿਲਦੀਆਂ ਨੇ। ਜੇ ਗੁਰਦੁਆਰੇ ਤੋਂ ਨਾ ਮਿਲੇ ਉਹ ਕਬਰ ਤੇ ਚਲਾ ਜਾਊਗਾ। ਕਬਰਾਂ ਤੋਂ ਵੀ ਸੁੱਖਾਂ ਪੂਰੀਆਂ ਹੁੰਦੀਆਂ ਲੋਕਾਂ ਦੀਆਂ, ਮੜ੍ਹੀਆਂ ਮਸਾਣੀਆਂ ਤੋਂ ਵੀ ਪੂਰੀਆਂ ਹੁੰਦੀਆਂ ਨੇ, ਗੁਰਦੁਆਰੇ ਤੋਂ ਵੀ ਪੂਰੀਆਂ ਹੁੰਦੀਆਂ ਨੇ। ਫਿਰ ਅਸੀਂ ਤਾਂ ਗੁਰਦੁਆਰਾ ਉਹਨਾਂ ਕਬਰਾਂ ਮੜੀਆਂ ਦੇ ਬਰਾਬਰ ਕਰਤਾ, ਇਸ ਕਰਕੇ ਲੋਕ ਹਟਦੇ ਨਹੀਂ ਮੰਨਣ ਤੇ। ਜੇ ਅਸੀਂ ਇਹ ਪ੍ਰਚਾਰ ਕਰਦੇ ਕਿ ਕਿਤੋਂ ਵੀ ਨਹੀਂ ਮਿਲਦੀਆਂ ਇਹ, ਨਾ ਗੁਰਦੁਆਰੇ ਤੋਂ ਮਿਲਦੀਆਂ ਨੇ, ਨਾ ਮੜ੍ਹੀਆਂ ਮਸਾਣੀਆਂ ਤੋਂ ਮਿਲਦੀਆਂ ਨੇ, ਇਹ ਤਾਂ ਉਹਦੇ ਹੁਕਮ ਨਾਲ ਮਿਲਦੀਆਂ ਨੇ। ਜਿਹੜੇ ਗੁਰੂ ਘਰ ਨੂੰ ਨਹੀਂ ਮੰਨਦੇ ਉਹਨਾਂ ਕੋਲ ਮਾਇਆ ਜ਼ਿਆਦਾ, ਅੰਗਰੇਜ਼ਾਂ ਕੋਲ ਜ਼ਿਆਦਾ ਸੀ ਮਾਇਆ, ਸਿੱਖ ਸਿੱਖ ਕੰਗਾਲ ਹੋਏ ਗੱਡਿਆਂ ਦੇ ਫਿਰਦੇ ਤੇ, ਪਰ ਉਹਨਾਂ ਕੋਲ Sikhi ਸੀਗੀ, ਨਾਮ ਸੀਗਾ
ਅੰਗਰੇਜ਼ਾਂ ਕੋਲ,
ਨਹੀਂ।
ਸਿੱਖਾਂ ਕੋਲ।
ਸਿੱਖਾਂ
ਸਿੱਖਾਂ ਕੋਲ।
ਰਵਿਦਾਸ ਕੋਲ ਨਾਮ ਹੈਗਾ, ਮਾਇਆ ਹੈ ਨਹੀਂ, ਔਰ ਮਾਇਆ ਮੰਗਦਾ ਵੀ ਹੈ ਨਹੀਂ। ਕਬੀਰ ਕੋਲ ਨਾਮ ਹੈਗਾ, ਮਾਇਆ ਹੈ ਨਹੀਂ। ਭਗਤਾਂ ਉਹਨਾਂ ਨੇ ਮੰਗਿਆ ਹੀ ਨਾਮ ਹੈ। Nanak ਵੀ ਮੰਗੇ, Nanak ਮੰਗੇ
ਨਾਮ ਦਾਨ
ਨਾਮ ਦਾ ਕਿਰਪਾ ਕਰੋ
ਨਾਮ ਦਾਨ, ਕਿਰਪਾ ਕਰੋ
ਹਰੇ।
ਹਰੇ।
ਹਰੇ। ਔਰ Nanak ਕੇ ਘਰ ਕੇਵਲ ਨਾਮ ਹੈ, Nanak ਕੇ ਘਰ ਕੇਵਲ ਨਾਮ। Nanak ਦੇ ਘਰ ਤੇ ਜਿਹੜੀਆਂ ਅਸੀਂ ਦੂਈਆਂ ਚੀਜ਼ਾਂ ਦੀ ਗੱਲ ਕਰਦੇ ਹਾਂ ਦੌੜ ਦੀ, ਅਸੀਂ ਕਪਟ ਕਰਦੇ ਹਾਂ, ਕਪਟੀ ਜਾਂ ਝੂਠ ਬੋਲਦੇ ਹਾਂ। ਕਿਉਂ ਕਹਿੰਦੇ ਜਾਂ Nanak ਦਾ ਕਹਿਣਾ ਕੇਵਲ ਨਾਮ ਹੈ ਮੇਰੇ ਘਰ, ਹੋਰ ਕੁਝ ਹੈ ਹੀ ਨਹੀਂ। Gurbani ਦੇ ਵਿੱਚ ਲਿਖਿਆ Nanak ਕੇ ਘਰ ਕੇਵਲ ਨਾਮ। ਇਹ ਝੂਠ ਕਾਹਦੇ ਬੋਲਦੇ ਨੇ? ਇਹ ਸਾਰੇ ਕਪਟੀ ਨੇ, ਕਪਟੀ ਕਪਟ ਕੀ ਕਰਦੇ ਨੇ Guru ਨਾਲ। ਕਿਉਂ Guru ਨੇ ਕਿਹੜਾ ਉਹ ਲੈਣਾ ਚੜਾਵਾ, ਚੜਾਵਾ ਤਾਂ ਇਹਨਾਂ ਨੂੰ ਚਾਹੀਦਾ। ਆਪਣੇ ਢਿੱਡ ਦੀ ਭੁੱਖ ਖਾਤਰ Gurbani ਨਾਲ, Gurmat ਨਾਲ ਕਪਟ ਕੀਤਾ ਸਿੱਖਾਂ ਨੇ, ਔਰ ਕਰ ਰਹੇ ਨੇ। ਕਿਉਂਕਿ ਉਹਦੇ ਖਜ਼ਾਨੇ 'ਚ ਜੋ ਕੁਝ ਲੈਣਾ ਇਹਨਾਂ ਨੇ, ਜਿਵੇਂ ਪੰਡਤ ਲੈਂਦਾ ਸੀ ਉਹ ਤਾਂ ਇਹਨਾਂ ਨੇ ਖਾਣਾ, Guru ਨੇ ਕਿਹੜਾ ਖਾਣਾ ਉਹ? ਜੇ ਅਖੰਡ ਪਾਠ ਕਰਾਊ ਤਾਂ ਇਹਨਾਂ ਨੂੰ ਮਿਲੂਗਾ ਉਹ ਚੜਾਵਾ, ਇਹਨਾਂ ਨੇ ਵਰਤਣਾ ਚੜਾਵਾ। ਆਪਣੇ ਢਿੱਡ ਦੀ ਭੁੱਖ ਕਰਕੇ Gurbani ਦਾ ਉਲਟ ਪ੍ਰਚਾਰ ਕੀਤਾ ਸੀ ਔਰ ਕਰ ਰਹੇ ਹਾਂ। ਫਿਰ ਕਹਿੰਦੇ ਨੇ Sikhi ਕਿੱਥੇ ਗਈ? Sikhi ਦਾ ਤੁਸੀਂ ਨਹੀਂ ਰਹਿਣ ਦਿੱਤੀ। Sikhi ਦੀਆਂ ਜੜ੍ਹਾਂ ਦਾ ਤੇਲ ਪਾਉਣ ਵਾਲੇ ਤੁਸੀਂ ਹੋ, ਰੌਲਾ ਪਾਉਂਦੇ ਹੋ Sikhi ਕਿੱਥੇ ਗਈ। ਜੇ ਨਹੀਂ ਤਾਂ ਬੈਠ ਕੇ ਗੱਲ ਕਰ ਲਓ, Gurbani ਪੜ੍ਹ ਲਓ, ਦੱਸਣ ਵੀ ਤੁਸੀਂ ਗਲਤ ਕਹਿੰਦੇ ਹੋ। ਇਹ ਤਾਂ ਰੌਲਾ ਪਾਉਂਦਾ ਹੈ ਜਿਵੇਂ ਕੋਈ ਚੋਰ ਚੋਰੀ ਕਰਕੇ ਨਾ ਆਪੇ ਜਿੱਦੇ ਭੰਨ ਕੇ ਰੌਲਾ ਪਾ ਦੇਵੇ ਕੋਠੇ ਤੇ। ਨੌਕਰ ਮਾਲਕ ਦੀ ਗੈਰ ਹਾਜ਼ਰੀ 'ਚ ਨੌਕਰ ਹੋਵੇ ਘਰ, ਜਿੱਦੇ ਭੰਨ ਕੇ ਮਾਲ ਜਿਹੜਾ ਹੈਗਾ ਕਿਤੇ ਹੋਰ ਕਰ ਦੇ, ਉੱਠ ਕੇ ਰੌਲਾ ਪਾ ਦੇਵੇ ਰਾਤ ਨੂੰ ਚੋਰੀ ਹੋ ਗਈ, ਚੋਰੀ ਹੋ ਗਈ, ਡਾਕੂ ਆ ਗਏ, ਚੋਰ ਲੈ ਗਏ। ਇਹ ਤਾਂ ਉਹ ਚੋਰ ਨੇ, ਰੌਲਾ ਪਾਉਂਦੇ ਨੇ, ਲੁਟੇਰੇ ਆਪ ਨੇ, ਘਰ ਆਪ ਲੁੱਟਦੇ ਨੇ, ਰੌਲਾ ਪਾਉਂਦੇ ਨੇ Sikhi ਗਈ, Sikhi ਗਈ। Sikhi ਤੁਹਾਡੇ ਵਿੱਚ ਕਿੱਥੇ ਹੈ? ਤੁਹਾਡੇ ਕੋਲ Sikhi ਹੈ ਕਿਹੜੀ ਜਿਹੜੀ ਚਲੀ ਗਈ? ਸੰਗਤ ਨੂੰ ਤੁਸੀਂ ਕਿਹੜੀ Sikhi ਦਿੱਤੀ ਹੈ ਜਿਹੜੀ ਚਲੀ ਗਈ? Sikhi ਦਾ ਤਾਂ ਪ੍ਰਚਾਰ ਹੀ ਨਹੀਂ ਹੋ ਰਿਹਾ ਦੋ ਸੌ ਸਾਲ ਤੇ। ਚਲੀ ਤਾਂ ਤਾਂ ਜਾਂਦੀ ਜੇ ਹੁੰਦੀ। ਤੁਹਾਡੀ ਲੜਾਈ ਕਾਹਦੀ ਹੈ? ਮਾਇਆ ਦੀ। ਰਾਜ ਦੀ ਲੜਾਈ ਕੀ ਹੈ? ਮਾਇਆ ਦੀ। ਰਾਜ ਦੀ ਵੀ ਲੜਾਈ ਮਾਇਆ ਦੀ ਹੈ। ਸਾਰੀ ਲੜਾਈ ਮਾਇਆ ਦੀ ਹੈ, ਇਹਨਾਂ ਦੀ ਢਿੱਡ ਦੀ ਭੁੱਖ ਦੀ ਲੜਾਈ ਹੈ। ਜਿਹੜਾ ਕਹਿੰਦਾ ਧਰਮ ਯੁੱਧ ਦਾ ਮੋਰਚਾ ਜਾਂ ਕੁਰਸੀ ਯੁੱਧ ਦਾ ਮੋਰਚਾ ਕਹਿਤਾ, ਇਹਨਾਂ ਦੇ ਢਿੱਡ ਪੀੜ ਹੋਈ, ਤੜਫ ਗਏ। ਫਿਰ ਛੱਡ ਕਾਹਦੇ ਦਿੱਤਾ? ਹੁਣ ਛੱਡ ਕਿਉਂ ਦਿੱਤਾ? ਅਰਦਾਸਾਂ ਕਰਕੇ ਜਿਉਂਦੇ ਕਾਹਦੇ ਫਿਰਦੇ ਨੇ? ਡੁੱਬ ਕੇ ਕਿਉਂ ਨਹੀਂ ਮਰ ਜਾਂਦੇ? ਮੋਰਚਾ ਛੱਡਤਾ ਧਰਮ ਦਾ, ਹੁਣ ਧਰਮ ਪੂਰਾ ਹੋ ਗਿਆ। ਜਿੰਨਾ ਚਿਰ ਪੂਰਾ ਨਹੀਂ ਹੁੰਦਾ ਲੱਗੇ ਰਹਿੰਦੇ, ਫਿਰ ਲੈ ਕੇ ਹਟਦੇ ਖਾਲਿਸਤਾਨ, ਮਰ ਜਾਂਦੇ, ਸਾਰੇ ਹੀ ਮਰ ਜਾਂਦੇ। ਇਹ ਤਾਂ ਕਪਟੀ ਨੇ ਸਾਰੇ, Sikhi ਭਾਲਦੇ ਨੇ ਇਹਨਾਂ ਤੋਂ। ਮਾਇਆ ਕੇ ਦੇਵਾਣੇ ਪ੍ਰਾਣੀ ਝੂਠ ਠਗੌਰੀ ਪਾਈ। ਝੂਠ ਨਾਲ ਠੱਗੀ ਮਾਰਦੇ ਨੇ, ਝੂਠ ਬੋਲ ਕੇ। ਝੂਠ ਬੋਲ ਦਿੰਦੇ, ਠੱਗੀਆਂ ਮਾਰਦੇ ਨੇ। ਝੂਠ ਦੇ ਬਿਨਾਂ ਠੱਗੀ ਵੱਜਦੀ ਹੋਈ ਨਹੀਂ। ਜਿਹੜਾ ਮਾਇਆ ਦਾ ਦੀਵਾਨਾ ਹੁੰਦਾ, ਝੂਠ ਬੋਲ ਕੇ ਠੱਗੀ ਮਾਰਦਾ ਹੁੰਦਾ। ਮਾਇਆ ਕੇ ਦੀਵਾਨੇ ਪ੍ਰਾਣੀ ਝੂਠ ਠਗੌਰੀ ਪਾਈ। ਅਸਲ 'ਚ ਝੂਠ ਨਾਲ ਠੱਗੇ ਆਪ ਹੋਏ ਨੇ। ਦੁਨੀਆ ਨੂੰ ਕੀ ਠੱਗਣਗੇ? ਠੱਗੇ ਤਾਂ ਆਪ ਗਏ, ਜੀਵਨ ਤਾਂ ਆਪਣਾ ਗਿਆ। ਮਾਇਆ ਲੈ ਜਾਣ ਇਕੱਠੀ ਕਰਕੇ ਨਾਲ, ਦੇਖਾ ਭਲਾ ਪਾਰਸਲ ਚਲੇ ਆਏ ਹੋਏ ਇਹਨਾਂ ਦੇ। ਇਹ ਇੱਥੋਂ ਹੀ ਭੇਜ ਦੇਣ ਪਹਿਲਾਂ, ਜਿਵੇਂ ਬੈਂਕਾਂ 'ਚ ਅਸੀਂ ਭੇਜ ਦਿੰਦੇ ਨਾ ਪੈਸੇ, ਕਦੋਂ ਭੇਜ ਦੇਣੇ ਸੱਚਖੰਡ 'ਚ ਪੈਸੇ।
ਚਲੇ ਜਾਣਗੇ, ਸਭ ਕੁਝ ਜਾਣਦੇ ਨੇ, ਪਰ ਬੁੱਧ ਭ੍ਰਿਸ਼ਟ ਹੋ ਚੁੱਕੀ ਹੈ। ਬੁੱਧੀ ਭ੍ਰਿਸ਼ਟ ਹੋ ਚੁੱਕੀ ਹੈ, ਕੋਈ ਇਲਾਜ ਨਹੀਂ।
ਥਾਨ ਭ੍ਰਿਸ਼ਟ ਹੋ ਚੁੱਕੇ।
ਹਿਰਦਾ ਭ੍ਰਿਸ਼ਟ ਹੋ ਚੁੱਕਿਆ ਹੈ, ਬੁੱਧੀ ਮਲੀਨ ਹੋ ਚੁੱਕੀ ਹੈ ਕਿ ਤ੍ਰਿਸ਼ਨਾ ਦੀ ਅੱਗ 'ਚ ਜੋ ਜਲਦੇ ਨੇ। ਜਿਹੜਾ ਤ੍ਰਿਸ਼ਨਾ ਦੀ ਅੱਗ ਦੇ ਵਿੱਚ ਜਲੂਗਾ, ਉਹਦੇ ਨਾਲ ਇਹੀ ਕੁਝ ਬਣੂਗਾ। ਉਸੇ ਦਾ ਨਕਸ਼ਾ ਖਿੱਚਿਆ ਹੋਇਆ, ਉਸ ਵੇਲੇ ਪਾਧੇ ਦਾ ਨਕਸ਼ਾ ਖਿੱਚਿਆ ਹੋਇਆ, ਪੰਡਤ ਦਾ ਨਕਸ਼ਾ ਖਿੱਚਿਆ ਹੋਇਆ, ਅੱਜ ਦਾ ਨਕਸ਼ਾ ਸਾਡੇ ਪੁਜਾਰੀਆਂ ਦਾ। ਨਕਸ਼ੇ 'ਚ ਕੋਈ ਫਰਕ ਨਹੀਂ, ਆਦਮੀ ਦਾ ਨਕਸ਼ਾ ਖਿੱਚਿਆ ਹੋਇਆ। ਧਰਮ ਦੇ ਨਾਂ ਤੇ ਇੱਕ ਆਦਮੀ ਧਰਮ ਦੀ ਡਿਊਟੀ ਵਾਲੇ ਆਦਮੀ ਦਾ ਨਕਸ਼ਾ ਹੈ। ਉਹ ਚਾਹੇ ਮੁਸਲਮਾਨ ਹੈ, ਚਾਹੇ ਹਿੰਦੂ ਹੈ, ਚਾਹੇ ਈਸਾਈ ਹੈ, ਚਾਹੇ ਸਿੱਖ ਹੈ, ਕੋਈ ਵੀ ਹੈ, ਗੱਲ ਤਾਂ ਇੱਕੋ ਹੀ ਹੈ। ਅੱਗ ਦੇ ਵਿੱਚ ਉਂਗਲੀ ਕੋਈ ਪਾ ਦੇਵੇ, ਅੱਗ ਦਾ ਕੰਮ ਹੈ ਉਂਗਲੀ ਸਾੜ ਦੇਣਾ। ਅੱਗ ਦੇ ਵਿੱਚ ਹੱਥ ਕੋਈ ਪਾ ਦੇਵੇ, ਅੱਗ ਦਾ ਕੰਮ ਹੈ ਹੱਥ ਸਾੜ ਦੇਣਾ। ਇਹ ਤਾਂ ਨਹੀਂ ਵੀ ਮੁਸਲਮਾਨ ਦਾ ਘੱਟ ਸੜੂਗਾ, ਹਿੰਦੂ ਦਾ ਜ਼ਿਆਦਾ ਸੜ ਜੂ, ਇੱਕੋ ਜਿਹਾ ਹੀ ਸੜੂਗਾ। ਸੱਚ ਦੀ ਤਲਵਾਰ ਇੱਕੋ ਜਿਹੀ ਚੱਲਦੀ ਹੈ ਸਭ ਤੇ। ਇਹ ਤਾਂ ਸੱਚ ਦੀ ਤਲਵਾਰ ਹੈ, ਇਹ ਤਾਂ ਸੱਚ ਕੀ ਕਾਤੀ ਹੈ, ਇੱਕੋ ਜਿਹੀ ਚੱਲਦੀ ਹੈ ਸਭ ਦੇ ਉੱਤੇ, ਇੱਕੋ ਜਿਹਾ ਇਹਦਾ ਹੈ। ਇਹ ਨਹੀਂ ਵੀ ਸਿੱਖ ਦਾ ਕੋਈ ਲਿਹਾਜ਼ ਕੀਤਾ ਇਹਨੇ, Gurbani ਕਿਸੇ ਦਾ ਲਿਹਾਜ਼ ਨਹੀਂ ਕਰਦੀ, ਸਾਰੇ ਇੱਕੋ ਨੇ ਇਹਦੇ ਵਾਸਤੇ ਤਾਂ। ਇਹ ਤਾਂ ਪਰਮੇਸ਼ਰ ਦੀ ਬਾਣੀ ਹੈ, ਪਰਮੇਸ਼ਰ ਦੇ ਤਾਂ ਸਾਰੇ ਇੱਕੋ ਜਿਹੇ ਨੇ। ਜਿਹੜਾ ਨਲਾਇਕ ਉਹਨੂੰ ਨਲਾਇਕ ਕਹਿਤਾ, ਜਿਹੜਾ ਲਾਇਕ ਉਹਨੂੰ ਲਾਇਕ ਕਹਿਤਾ। ਇਹ ਨਲਾਇਕਾਂ ਦੀ ਗਿਣਤੀ ਹੈ। ਜਿਹੜੇ ਬਾਂਹ ਉਹਦੀ ਫੜਾਉਂਦੇ ਨੇ ਠੇਕੇਦਾਰ ਨੇ, ਕਰਦੇ ਕੀ ਨੇ, ਇਹ ਕੌਣ ਨੇ? ਦੋ ਕੈਟਾਗਰੀਆਂ Guru Nanak ਨੇ ਬਣਾਈਆਂ ਨੇ ਸੰਸਾਰ ਦੇ ਵਿੱਚ ਆਦਮੀਆਂ ਦੀਆਂ। ਕੁਝ ਧਰਮ ਨੂੰ ਮੰਨਣ ਵਾਲੇ ਨੇ, ਕੁਝ ਧਰਮ ਦਾ ਪ੍ਰਚਾਰ ਕਰਕੇ ਮਨਾਉਣ ਵਾਲੇ ਨੇ। ਕੁਝ ਧਰਮ ਨੂੰ ਮੰਨਣ ਵਾਲੇ ਨੇ, ਕੁਝ ਧਰਮ ਨੂੰ ਮਨਾਉਣ ਵਾਲੇ ਨੇ, ਪ੍ਰਚਾਰਕ ਨੇ। ਉਹ ਦੋ ਕੈਟਾਗਰੀਆਂ, ਅਸੰਖ ਮੂਰਖ ਅੰਧ ਘੋਰ। ਮੂਰਖ ਅੰਧ ਘੋਰ ਜਿਹੜੇ ਨੇ ਵਿਚਾਰੇ ਧਰਮ ਦਾ ਪ੍ਰਚਾਰ ਮੰਨਣ ਵਾਲੇ ਨੇ, ਉਹਨਾਂ ਨੂੰ Guru ਉਹਨਾਂ ਨੂੰ ਰਹਿਬਰਾਂ ਦੀ ਲੋੜ ਹੈ, ਸਿਆਣਿਆਂ ਦੀ ਲੋੜ ਹੈ, ਪ੍ਰਚਾਰਕਾਂ ਦੀ ਲੋੜ ਹੈ। ਉਹਨਾਂ ਨੂੰ ਕੋਈ ਦੱਸੇ, ਜਿਹੜਾ ਰਾਹ ਦੱਸ ਦੇਵੇ, ਸਮਝਾ ਦੇਵੇ, ਉਹ ਰਾਹ ਚੱਲ ਪੈਂਦੇ। ਉਹ ਮੂਰਖ ਅੰਧ ਘੋਰ ਨੇ, ਆਪਣੀ ਬੁੱਧੀ ਉਹਨਾਂ ਕੋਲ ਕੋਈ ਨਹੀਂ ਹੈ, ਥੋੜੀ ਬੁੱਧੀ ਦੇ ਮਾਲਕ ਨੇ। ਫਿਰ ਉਹਨਾਂ ਕੋਲ ਟਾਈਮ ਵੀ ਨਹੀਂ ਹੈ ਪੜ੍ਹਨ ਦਾ, ਆਪਣੀ ਰੋਟੀ ਰੋਜੀ ਉਹ ਸਾਰਾ ਟਾਈਮ ਦੇ ਵਿੱਚ ਰੋਟੀ ਜੋਗਾ ਹੀ ਕੰਮ ਮਸਾਂ ਹੁੰਦਾ ਉਹਨਾਂ ਤੇ। ਉਹ ਮੂਰਖ ਅੰਧ ਘੋਰ ਨੇ। ਔਰ ਦੂਜੇ ਕੌਣ ਨੇ? ਅਸੰਖ ਚੋਰ ਹਰਾਮਖੋਰ।
ਉਹ ਜਿਹੜੇ ਚੋਰ ਹਰਾਮਖੋਰ ਨੇ, ਉਹਨਾਂ ਨੇ ਇਹਨਾਂ ਨੂੰ ਸਾਮੀਆਂ ਸਮਝਿਆ ਹੋਇਆ ਆਪਣੀਆਂ। ਨਾਮ ਦਾ ਤਾਂ ਦਾਨ ਦੇਈਦਾ ਹੁੰਦਾ। ਗੁਰਮੁਖ ਕੀ ਕਹਿੰਦਾ? ਨਾਮ ਦਾਨ, ਦਾਨ ਦੇਈਦਾ ਨਾਮ ਦਾ। ਦਾਨ ਵੱਟੇ ਅਸੀਂ ਕੁਝ ਨਹੀਂ ਲੈ ਸਕਦੇ। ਜੇ ਨਾਮ ਦਾ ਜਿਹੜੀ ਚੀਜ਼ ਦਾਨ ਦੇਣੀ ਉਹਦੇ ਵੱਟੇ ਤਾਂ ਕੁਝ ਨਹੀਂ ਲੈ ਸਕਦੇ ਨਾ। Nanak ਵੀ ਮੰਗਦਾ ਨਾਮ ਦਾਨ, ਨਾਮ ਦਾ ਤਾਂ ਦਾਨ ਦੇਈਦਾ। ਗੁਰਮੁਖ ਨਾਮ ਦਾਨ ਇਸ਼ਨਾਨ। ਗੁਰਮੁਖਾਂ ਦੇ ਕੈਟਾਗਰੀ 'ਚ, ਗੁਰਮੁਖਾਂ ਦੇ ਗੁਰਸਿੱਖਾਂ ਦੇ ਘਰ ਦੇ ਵਿੱਚ ਨਾਮ ਦਾ ਦਾਨ ਦਿੱਤਾ ਜਾਂਦਾ। ਦਾਨ ਤਾਂ ਫ੍ਰੀ ਹੁੰਦਾ। ਤੇ ਅਖੰਡ ਪਾਠ ਦੇ ਪੈਸੇ ਕਾਹਤੇ ਲੈਂਦੇ ਨੇ ਫਿਰ? ਕਿਉਂ ਲੈਂਦੇ? ਦਾਨ ਕੀ ਕਰਦੇ ਨੇ? ਵੇਚਦੇ ਨੇ। ਮਾਇਆ ਕਾਰਨ ਵਿਦਿਆ ਵਿੱਚ ਜਨਮ ਬਿਰਥਾ ਜਾਈ।
ਜੈ।
ਇਹ ਤਾਂ ਵੇਚਦੇ ਨੇ। ਜਿੱਥੇ ਰੋਕਿਆ ਸੀ, ਜਿਹੜੀ ਮੱਤ ਨੇ ਸਾਰੇ ਖਰਾਬੀਆਂ ਧਰਮਾਂ ਦੀਆਂ ਰੋਕੀਆਂ ਸੀ, ਉਸੇ ਮੱਤ ਵਿੱਚ ਇਹ ਕੰਮ ਸ਼ੁਰੂ ਕਰ ਲਿਆ। ਉਹ ਕੋਰਟਾਂ ਦਾ ਕਰਪਸ਼ਨ ਰੋਕਦੀਆਂ ਨੇ। ਜੇ ਜੱਜੇ ਕਰਪਟ ਹੋ ਜਾਣ ਫਿਰ ਰੋਕੇ ਕੌਣ? ਪੁਲਿਸ ਕਰਪਟ ਹੋ ਜਵੇ ਫਿਰ ਰੋਕੇ ਕੌਣ? ਸਰਕਾਰ ਇਹ ਕਰਪਟ ਹੋ ਜਵੇ ਫਿਰ ਰੋਕੇ ਕੌਣ? ਇਹ ਸੰਸਾਰ 'ਚ ਵੀ ਇਹੀ ਹਾਲ ਹੈ, ਧਰਮ ਦੇ ਖੇਤਰ 'ਚ ਵੀ ਇਹੀ ਹਾਲ ਹੈ, ਸਰਕਾਰਾਂ 'ਚ ਵੀ ਇਹੀ ਹਾਲ ਹੈ, ਧਾਰਮਿਕ ਲੋਕਾਂ ਦਾ ਵੀ ਇਹੀ ਹਾਲ ਹੈ। ਜਿਹੜੇ ਧਰਮ ਕਰਪਟ ਹੁੰਦੇ ਨੇ, ਉਹ ਕਰਪਟ ਸਰਕਾਰ ਨਾਲ ਉਹਨਾਂ ਦਾ ਮੇਲ ਹੁੰਦਾ, ਉਹ ਪੀਰੀ ਮੀਰੀ ਇਕੱਠੀਆਂ ਹੋ ਜਾਂਦੀਆਂ ਨੇ। ਪੀਰੀ ਮੀਰੀ ਤਾਂ ਇਕੱਠੀਆਂ ਹੋ ਹੀ ਨਹੀਂ ਸਕਦੀਆਂ। ਉਹ ਪੀਰੀ 'ਚ ਸਵਾਰਥ ਨਹੀਂ ਹੈ, ਪਰਮਾਰਥ ਹੈ। ਪੀਰੀ ਪਰਮਾਰਥ ਦੀ ਤਲਵਾਰ ਹੈ, ਕੋਈ ਦੇਣਾ ਹੀ ਦੇਣਾ, ਲੈਣਾ ਹੈ ਹੀ ਨਹੀਂ ਕੁਛ। ਪਰਮਾਰਥ ਹੈ, ਉਹਨੇ ਨਾਮ ਦਾਨ ਦੇਣਾ, ਦੇਣਾ ਹੀ ਦੇਣਾ, ਲੈਣਾ ਤਾਂ ਹੈ ਹੀ ਨਹੀਂ ਕੁਛ। ਤੇ ਉਹ ਜਿਹੜੀ ਸਿਆਸਤ ਹੈ ਉਹ ਸਵਾਰਥ ਹੈ, ਨਹੀਂ ਦੇਈ ਜਾਓ ਮੈਨੂੰ, ਦੇਈ ਜਾਓ ਕੁਛ, ਵਾਪਸ ਨਾ ਮੇਰੇ ਤੇ ਮੰਗੋ। ਲੀਡਰ ਕਹਿੰਦੇ ਨੇ ਮੈਨੂੰ ਜਿੰਨਾ ਮਰਜ਼ੀ ਫੰਡ ਦੇ ਦੇ, ਮੇਰੇ ਤੇ ਕੰਮ ਨਾ ਕੋਈ ਕਰਾਉਣਾ ਹੀ। ਕਦੇ ਤੁਹਾਨੂੰ ਕਰੋ ਨਹੀਂ, ਘਰੋਂ ਬੁਲਾਊ, ਜੇ ਬੁਲਾ ਲਵੇ ਤਾਂ ਕਹਿ ਦਿਓ ਵੀ ਯਾਰ ਤੂੰ ਆਇਆ ਹੀ ਨਹੀਂ, ਇੰਨਾ ਚਿਰ ਹੋ ਗਿਆ, ਤੇਰਾ ਫਲਾਨਾ ਕੰਮ ਲਿਆ, ਤੈਨੂੰ ਆਹ ਦੇ ਦਾ, ਘਰ ਆ ਕੇ ਕਦੇ ਨਹੀਂ ਕਹਿੰਦਾ। ਮਿਨਿਸਟਰ ਹੁੰਦੇ ਉਹਨੂੰ ਵੀ ਭਾਵੇਂ ਦੇਈ ਜਾਓ ਕੁਛ, ਕਹਿ ਦੂਗਾ, ਕਦੇ ਨਹੀਂ ਕਹਿੰਦੇ। ਕੀ ਲੋੜ ਆ ਉਹਨੂੰ ਕਹਿਣ ਦੀ? ਇਹ ਸਵਾਰਥ ਹੈ, ਮੀਰੀ ਸਵਾਰਥ ਹੈ, ਪੀਰੀ ਪਰਮਾਰਥ ਹੈ। ਇਹ ਇਕੱਠੀਆਂ ਨਹੀਂ ਹੋ ਸਕਦੀਆਂ।
ਚੋਰ ਹਰਾਮਖੋਰ ਇਕੱਠੀਆਂ ਕਰ ਲੈਂਦੇ ਨੇ, ਉਹ ਇੱਕੋ ਹੁੰਦੇ ਨੇ ਨਾ, ਕਰਪਟ ਨੇ, ਦੋਏ ਕਰਪਟ ਨੇ। ਇਹ ਧਾਰਮਿਕ ਕਰਪਸ਼ਨ ਹੈ, ਅੱਜ ਧਾਰਮਿਕ ਕਰਪਸ਼ਨ ਹੈ ਇਹ ਗੁਰਦੁਆਰੇ ਜਿਹੜੀ ਬਣ ਗਈ। ਧਰਮਾਂ ਦੀ ਕਰਪਸ਼ਨ ਦੇ ਖਿਲਾਫ ਗੱਲ ਸੀ ਸਾਰੀ Gurbani ਨੇ ਕੀਤੀ, ਪਰ ਪੰਡਤ ਨੇ ਸਿੱਖ ਬਣ ਕੇ ਸਾਡਾ ਹੀ ਧਰਮ ਕਰਪਟ ਕਰਤਾ। ਕਰਪਸ਼ਨ ਇੱਥੇ ਹੀ ਵੜਤੀ ਲਿਆ ਕੇ। ਬੋਲੋ ਹੁਣ ਕਿਵੇਂ ਬੋਲਦੇ ਹੋ? ਔਰ ਉਹਨਾਂ ਨਾਲ ਕੰਪਰੋਮਾਈਜ਼ ਆ ਸਾਡਾ ਤਾਂ ਹੋ ਗਿਆ ਹੁਣ ਬੀਜੇਪੀ ਨਾਲ। ਅਸੀਂ ਵੀ ਕਰਪਟ, ਉਹ ਵੀ ਕਰਪਟ, ਬੋਲੇ ਕੌਣ? ਚੋਰ ਚੋਰ ਮਸੇਰੇ ਭਾਈ ਬਣ ਜਾਂਦੇ ਨੇ, ਚੋਰ ਚੋਰ ਮਸੇਰੇ ਭਾਈ। ਇਹ ਮਸੇਰੇ ਭਾਈ ਨੇ ਹੁਣ ਹੁਣ ਨਾ ਤੁਸੀਂ Sikhi ਦੀ ਗੱਲ ਨਾ ਕਰੋ, Sikhi ਨਹੀਂ ਹੈ ਇਹ ਜੋ ਪ੍ਰਚਾਰ ਹੋ ਰਿਹਾ। Sikhi ਜੇ ਲੈਣੀ ਹੈ, ਜੇ Sikhi ਦੀ ਲੋੜ ਹੈ, Gurbani ਨੂੰ ਸਮਝ ਲਓ, ਇਹਦੇ ਵਿੱਚ Sikhi ਹੈ। ਇਹ ਇਹਦੇ ਮੁਤਾਬਕ ਦੇਖੋਗੇ ਗੁਰਦੁਆਰੇ ਜੇ ਤਾਂ ਉਲਟਾ ਕੰਮ। ਜੇ Sikhi ਚਾਹੀਦੀ ਹੈ, ਜੇ Sikhi ਤੇ ਫੇਰ ਆਉਣਾ, Gurbani ਦਾ ਪੱਲਾ ਫੜੋ। ਰੌਲਾ ਇਹੀ ਪਾਉਂਦੇ ਨੇ, ਬਾਣੀ Guru ਬਾਣੀ Guru, ਸ਼ਬਦ Guru, ਸ਼ਬਦ Guru ਤਾਂ ਫਿਰ ਆਹ ਬੋਲਦਾ। ਸ਼ਬਦ Guru ਤਾਂ ਸੁਣ ਵੀ ਨਹੀਂ ਹੋਣਾ ਜਾਂ ਬੋਲੂਗਾ। ਸ਼ਬਦ Guru ਜਦ ਬੋਲੂਗਾ ਸੁਣ ਨਹੀਂ ਹੋਣਾ ਫਿਰ। ਸੁਣੋ ਜੇ ਹੈਗਾ ਜਰਾ ਪੱਥਰ ਵਰਗਾ ਦਿਲ ਹੈ ਤਾਂ ਸੁਣੋ।
ਘੱਗੇ ਘਰ ਘਰ ਫਿਰੇ ਤੂੰ ਮੂੜੇ, ਦੱਦੇ ਦਾਨ ਨ ਤੁਧ ਲਿਆ।
ਘੱਗਾ ਘਰ ਘਰ ਫਿਰੇ ਤੂੰ ਮੂੜੇ, ਘਰ ਘਰ ਤੁਰੇ ਫਿਰਦੇ ਨੇ। ਇਹਨਾਂ ਨੂੰ ਕੀ ਲੋੜ ਹੈ ਘਰ ਘਰ ਤੁਰੇ ਫਿਰਦਾ? ਕੋਈ ਇੰਗਲੈਂਡ ਤੁਰਿਆ ਫਿਰਦਾ ਜਥੇਦਾਰ ਬਣ ਕੇ, ਅਕਾਲ ਤਖਤ ਦਾ ਗ੍ਰੰਥੀ ਬਣ ਕੇ, ਕੋਈ ਬੰਬਈ ਤੁਰਿਆ, ਕਾਹਦੇ ਵਾਸਤੇ ਤੁਰੇ ਫਿਰਦੇ ਨੇ?
ਡਾਲੇ ਡਾਲਰ।
ਪੈਸੇ ਮਿਲਦੇ ਨੇ, ਇਹ ਤਾਂ ਮੰਗਤੇ ਨੇ ਫਿਰ। ਘਰ ਘਰ ਫਿਰੇ ਤੂੰ ਮੂੜੇ। ਜਿਹੜਾ Guru ਹੈ ਕੁਛ ਲੈ,
ਜੋ ਲੇਵੇ ਸੋ ਦੇਵੇ ਨਹੀਂ।
ਜਿਹੜਾ ਕੁਛ ਲੈਂਦਾ ਕਿਸੇ ਤੇ ਉਹ ਦੇਣ ਜੋਗਾ ਕੁਛ ਹੈ ਨਹੀਂ ਤਾਂ ਲੈਂਦਾ। ਜੇ ਪਰਮੇਸ਼ਰ ਤੇ ਭਰੋਸਾ ਹੈ, ਪਹਿਲਾਂ ਤਾਂ ਪੈਸਾ ਕਰਨਾ ਕੀ ਹੈ? ਪਹਿਲਾਂ ਪੈਸਾ ਇਹਨਾਂ ਨੇ ਕਰਨਾ ਕੀ ਹੈ? ਮੈਨੂੰ ਇਹ ਤਾਂ ਦੱਸਣਾ, ਇਹਨਾਂ ਨੂੰ ਲੋੜ ਕਾਹਦੀ ਹੈ? ਜੇ ਮੇਰੇ ਤਿਆਗ ਨਹੀਂ, ਮੈਂ ਦੂਏ ਨੂੰ ਤਿਆਗ ਦੀ ਭਾਸ਼ਾ ਕਿਵੇਂ ਸਮਝਾ ਸਕਦਾ? ਜੇ ਮੇਰੇ 'ਚ ਤਿਆਗ ਨਹੀਂ ਹੈ, ਮੈਂ ਦੂਏ ਨੂੰ ਤਿਆਗ ਵਾਸਤੇ ਕਿਵੇਂ ਕਹਿ ਸਕਦਾ? ਜੇ ਮੇਰੇ 'ਚ ਸੰਤੋਖ ਨਹੀਂ, ਮੈਂ ਸੰਤੋਖ ਦੀ ਗੱਲ ਕਿਵੇਂ ਕਰ ਸਕਦਾ? ਸੰਤੋਖ ਤਾਂ ਤੁਹਾਡਾ ਹਿੱਲਿਆ ਫਿਰਦਾ।
ਤੇ ਸਤ ਸੰਤੋਖ ਤੇ ਬਿਨਾਂ ਤਾਂ ਲੜਾਈ ਨਹੀਂ ਹੋਣੀ ਹੈ, ਮਨ ਨਹੀਂ ਜਿੱਤਿਆ ਜਾਣਾ। ਸਤ ਸੰਤੋਖ ਲੈ ਲੜਨੇ ਲਾਗਾ ਤੋੜੇ ਦੋਏ ਦਰਵਾਜ਼ਾ। ਪੁੰਨ ਪਾਪ ਦੇ ਦਰਵਾਜ਼ੇ ਤਾਂ ਤੋੜ ਹੋਣਗੇ ਜੇ ਸਤ ਸਤ ਦੀ ਤਲਵਾਰ, ਸਤ ਕੀ ਕਾਤੀ ਹੱਥ 'ਚ ਹੋਊਗੀ ਔਰ ਹਿਰਦੇ ਵਿੱਚ ਸੰਤੋਖ, ਸੰਤੋਖ ਦੀ ਸਜੋ ਹੋਊਗੀ ਪਾਈ ਹੋਈ। ਸੱਚ ਦੀ ਤਲਵਾਰ ਹੋਊਗੀ, ਸਜੋ ਸੰਤੋਖ ਦੀ ਢਾਲ ਹੋਊਗੀ, ਤਾਂ ਲੜਾਈ ਹੋਣੀ ਹੈ, ਵਰਨਾ ਲੜਾਈ ਨਹੀਂ ਹੋਣੀ, ਇਹ ਜਿੱਤੀ ਨਹੀਂ ਜਾਣੀ। ਕਾਲ ਨਹੀਂ ਜਿੱਤਿਆ ਜਾਣਾ। ਕਾਲ ਪੁਰਖ ਕਾ ਮਰਦਾ ਮਾਨ, ਕਾਲ ਨਾਲ ਲੜਾਈ ਹੈ ਸਿੱਧੀ ਤੁਹਾਡੀ। ਕਾਲ ਕਿਵੇਂ ਜਿੱਤਿਆ ਜਾਊਗਾ? ਮੌਤ ਕਿਵੇਂ ਜਿੱਤੀ ਜਾਊਗੀ? ਅਸੀਂ ਮੌਤ ਤੇ ਵਿਜਾ ਪਾਉਣੀ ਹੈ, ਕਾਲ ਤੇ ਵਿਜਾ ਪਾਉਣੀ ਹੈ। ਕਾਲ ਨਾਲ ਲੜਾਈ ਜਦ ਹੋਊਗੀ, ਪਹਿਲਾਂ ਮਨ ਜਿੱਤ ਹੋਊਗਾ। ਮਨ ਮਾਇਆ 'ਚ, ਮਨ ਮਾਇਆ ਦੀ ਭੁੱਖ ਹੈ। ਮਨ ਮਾਇਆ ਦੀ ਭੁੱਖ ਤਿਆਗ ਦੇਵੇ, ਸੰਤੋਖੀ ਹੋ ਜਵੇ, ਮਨ ਢਾਲ ਬਣ ਗਿਆ, ਬੱਜਰ ਬਣ ਗਿਆ। ਇਹਦੇ ਤੇ ਕੋਈ ਤੀਰ, ਕੋਈ ਮਾਇਆ ਦਾ ਅਸਤਰ ਕੰਮ ਨਹੀਂ। ਅਸਤਰ ਔਰ ਸ਼ਸਤਰ ਮਾਇਆ ਦਾ ਮਨ ਦੇ ਉੱਤੇ ਕੋਈ ਕੰਮ ਨਾ ਕਰੇ, ਫਿਰ ਨਹੀਂ ਮਨ ਮਰਦਾ। ਮਾਇਆ ਕਰਕੇ ਮਨ ਮਰਦਾ। ਮਾਇਆ ਦੀ ਉਮਰ ਹੈ, ਮਨ ਦੀ ਕੋਈ ਉਮਰ ਨਹੀਂ ਹੈ। ਇਹ ਮਨ ਮਰੇ ਨਾ, ਕਬੀਰ ਹੈ ਮਨ ਮਰੇ ਨਾ, ਨਾ ਇਹ ਮਰਨ ਜੋਗ। ਇਹ ਮਰਨ ਵਾਲੀ ਚੀਜ਼ ਹੀ ਨਹੀਂ ਹੈ, ਸਿਰਫ ਮਾਇਆ ਮਾਰਦੀ ਹੈ ਇਹਨੂੰ। ਮਾਇਆ ਕਰਕੇ ਮਰਦਾ ਹੈ, ਮਾਇਆ ਕਰਕੇ ਮਰਦਾ ਵੀ ਨਹੀਂ, ਇਹਨੂੰ ਨੀਂਦ ਆਉਂਦੀ ਹੈ ਮਾਇਆ ਦੇ ਨਸ਼ੇ ਦੀ। ਨਸ਼ੇ 'ਚ ਸੋ ਜਾਂਦਾ ਮਾਇਆ ਦੇ 'ਚ। ਸਤ ਸੰਤੋਖ ਲੈ ਲੜਨੇ ਲਾਗਾ ਤੋੜੇ ਦੋਏ ਦਰਵਾਜ਼ਾ। ਪਾਪ ਪੁੰਨ ਦੇ ਦੋਏ ਦਰਵਾਜ਼ੇ ਤੋੜਦੇ। ਪਰ ਅਸੀਂ ਤਾਂ ਪਾਪ ਪੁੰਨ ਦਾ ਪ੍ਰਚਾਰ ਕਰਦੇ ਹਾਂ। Gurbani ਕਹਿੰਦੀ ਹੈ ਪਾਪ ਪੁੰਨ ਦੋ ਏਕ ਸਮਾਨ,
ਪਾਪ ਪੁੰਨ ਹਮਰੇ ਵਸ ਨਾਹੀ।
ਪਾਪ ਪੁੰਨ ਹਮਰੇ ਬਸ ਨਾਹੀ। ਪਾਪ ਪੁੰਨ ਪੁੰਨ ਪਾਪ ਦੋ ਭਈ ਕਹਾਵਤ, ਕੋ ਨਰਕ ਕੋ ਸੁਰਗ ਬਿਛਾਵਤ। ਇਹ ਤਾਂ ਨਰਕ ਔਰ ਸੁਰਗ ਵਾਲਿਆਂ ਵਾਸਤੇ ਨੇ ਪਾਪ ਪੁੰਨ, Gurmat ਵਿੱਚ ਕੋਈ ਪਾਪ ਪੁੰਨ ਨਹੀਂ ਹੈ। ਪਰ ਇਸ ਗੱਲ ਦਾ ਤਾਂ ਪ੍ਰਚਾਰ ਹੀ ਨਹੀਂ ਹੁੰਦਾ। ਜੇ ਪਾਪ ਪੁੰਨ ਨਹੀਂ ਤਾਂ ਅਖੰਡ ਪਾਠ ਦੀ ਲੋੜ ਨਹੀਂ ਹੈ।
ਫਿਰ ਚਲੀਸੇ ਕਰਨ ਦੀ ਲੋੜ ਨਹੀਂ ਹੈ ਜੇ ਪਾਪ ਪੁੰਨ ਨਹੀਂ ਹੈ। Guru ਨਾਲ ਨਹੀਂ ਜੋੜਦੇ ਇਹ, ਇਹ ਆਪਣੇ ਨਾਲ ਜੋੜਦੇ ਨੇ, ਸੰਤ ਆਪਣੇ ਨਾਲ ਜੋੜਦੇ ਨੇ। ਜਦੋਂ Guru ਨਾਲ ਜੋੜਨ ਲੱਗੇ ਉਦੋਂ ਸੰਤ ਇੱਕ ਵੀ ਨਹੀਂ ਰਹੂ, ਨਾ ਨਾਮਧਾਰੀਏ ਰਹਿਣਗੇ, ਨਾ ਸੰਤ ਰਹਿਣਗੇ, ਨਾ ਰਾਧਾ ਸੁਆਮੀ ਰਹਿਣਗੇ, ਕੋਈ ਵੀ ਨਹੀਂ ਰਹਿਣਾ ਜਦ Guru ਮੂਹਰੇ ਆਊਗਾ। ਹਾਲੇ Guru ਨੂੰ ਤਾਂ ਕੋਈ ਵੀ ਨਹੀਂ ਲਿਆਉਂਦਾ। ਇਹ ਸਿਆਸੀ ਦਲ ਕਹਿੰਦੇ ਨੇ ਸਾਡੇ ਨਾਲ ਜੁੜੋ। ਇਹ Guru ਨਾਲ ਜੋੜਨ ਦਾ ਮਤਲਬ ਹੈ ਵੀ ਸਾਡੀ ਵੋਟ ਪੱਕੀ ਹੋਵੇ, ਸੰਤਾਂ ਦੇ ਕਹੇ ਤੇ ਵੋਟ ਨਾ ਜਾਵੇ, ਵੋਟ ਅਕਾਲ ਤਖਤ ਦੇ ਕਹਿਣ ਤੇ ਜਾਵੇ। ਵਿੱਚੋਂ ਬਿਮਾਰੀ ਤਾਂ ਵੋਟਾਂ ਦੀ ਹੈ, Guru ਦਾ ਤਾਂ ਬਹਾਨਾ ਹੈ ਵੀ Guru ਦੇ ਨਾਂ ਤੇ, Sikhi ਦੇ ਨਾਂ ਤੇ ਵੋਟ ਪਵੇ। ਬਲੈਕਮੇਲਿੰਗ ਕਰਦੇ ਨੇ Sikhi ਦਾ ਵਿੱਚ। ਸਿੱਖ ਤਾਂ ਆਪ ਨਹੀਂ ਹਣ ਹੈ। ਨਾਮਧਾਰੀਆਂ ਦੀਆਂ ਵੋਟਾਂ ਨਾਮਧਾਰੀਆਂ ਦੇ ਕਹੇ ਤੇ ਜਾਂਦੀਆਂ ਨੇ, ਸਰਸੇ ਵਾਲਿਆਂ ਦੀਆਂ ਵੋਟਾਂ ਉਹਦੇ ਕਹੇ ਤੇ ਜਾਂਦੀਆਂ ਨੇ। Sikhi ਦਾ ਸਾਰੇ ਪ੍ਰਚਾਰ ਕਰਦੇ ਨੇ ਆਪਣੇ ਆਪਣੇ ਢੰਗ ਨਾਲ। ਇਹ ਆਪਣੇ ਢੰਗ ਨਾਲ ਕਰਦੇ ਨੇ, ਉਹ ਆਪਣੇ ਢੰਗ ਨਾਲ ਕਰਦੇ ਨੇ, ਰਾਧਾ ਸੁਆਮੀ ਆਪਣੇ ਢੰਗ ਨਾਲ ਕਰਦੇ ਨੇ, ਨਿਰੰਕਾਰੀ ਆਪਣੇ ਢੰਗ ਨਾਲ ਕਰਦੇ ਨੇ, ਜਥੇ ਵਾਲੇ ਆਪਣੇ ਢੰਗ ਨਾਲ ਕਰਦੇ ਨੇ। ਆ ਜਿਹੜੀ ਰਾਸ਼ਟਰੀ ਸਿੱਖ ਸੰਗਤ ਹੈ ਹਿੰਦੂਆਂ ਨੂੰ, ਉਹ ਆਪਣੇ ਢੰਗ ਨਾਲ ਕਰਦੀ ਹੈ। Gurbani ਦਾ ਸਾਰੇ ਅਰਥ ਕਰਦੇ ਨੇ, ਆਪਣੇ ਆਪਣੇ ਢੰਗ ਨਾਲ ਕਰਦੇ ਨੇ। Guru ਦੇ ਢੰਗ ਨਾਲ ਕੋਈ ਵੀ ਨਹੀਂ ਕਰਦਾ। ਜਿੱਦਣ Guru ਨਾਲ ਜੋੜਨ ਲੱਗੇ ਉਦਣ ਕੋਈ ਧੜਾ ਕੋਈ ਪਾਰਟੀ ਨਹੀਂ ਰਹੂਗੀ। ਧੜੇ ਪਾਰਟੀਆਂ ਦਾ ਮਤਲਬ ਹੈ ਇਹਨਾਂ ਦੇ ਤਾਂ ਪੰਥ ਵੀ ਆਪਣੇ ਆਪਣੇ, ਦਲ ਵੀ ਆਪਣੇ ਆਪਣੇ ਨੇ। ਅਮਾਨ ਅਕਾਲੀ ਦਲ, ਆ ਬਾਦਲ ਅਕਾਲੀ ਦਲ, ਤੇ Guru ਦਾ ਕਿਹੜਾ ਦਲ ਹੋਇਆ ਫਿਰ? Guru ਦਾ ਦਲ ਕਿਹੜਾ ਹੋਇਆ? ਇਹਨਾਂ ਨੂੰ ਪੁੱਛੇ Guru ਦਾ ਕਿਹੜਾ ਹੈ? Guru ਦਾ ਕੋਈ ਵੀ ਨਹੀਂ। Guru ਦਾ ਨਾਮ ਵੇਚਦੇ ਨੇ, Guru ਦਾ ਨਾਮ ਵੇਚਦੇ ਨੇ ਲੋਕ। ਪਾਗਲ ਨੇ, ਪਾਗਲ ਨਹੀਂ ਹਨ, ਅੰਦਰੇ ਅੰਦਰ ਸਭ ਕੁਝ ਜਾਣਦੇ ਨੇ। ਜਦੋਂ ਵਿਸਫੋਟ ਹੋਇਆ ਇਹਨਾਂ ਦਾ ਕੱਖ ਵੀ ਨਹੀਂ ਬਚਣਾ। ਮੈਂ ਟਾਈਮ ਦੇਖਦੇ ਹੁੰਦੇ ਨੇ ਸਿਆਣੇ ਆਦਮੀ, ਵਿਸਫੋਟ ਕਦ ਕਰਨਾ। ਅੰਗਰੇਜ਼ਾਂ ਦਾ ਜ਼ੁਲਮ ਸੀ, ਲੋਕ ਸਹੀ ਗਏ। ਜਦ ਵਿਸਫੋਟ ਹੋਇਆ ਸਾਰੀ ਦੁਨੀਆ ਤੋਂ ਹੀ ਰਾਜ ਚਲੇਗਾ ਅੰਗਰੇਜ਼ਾਂ ਦਾ, ਤਾਂ ਗੱਲੇ ਕੁਝ ਨਹੀਂ ਹਨ। ਇਹਨਾਂ ਦੇ ਪੈਰ ਨਹੀਂ ਰਹੇ ਹੁਣ, ਖਤਮ ਹੈ ਗੱਲ। ਅਕਾਲੀ ਦਲ ਦੇ ਬੜੇ ਬੜੇ ਲੀਡਰ ਕਾਂਗਰਸ ਜਾਈ ਜਾਂਦੇ ਨੇ, ਇਹਦਾ ਮਤਲਬ ਹੈ ਖਤਮ ਹੈ ਗੱਲ।
ਉਹ ਇਹਨਾਂ ਦਾ ਰੰਗ ਖਤਮ ਹੋ ਗਿਆ, ਸਭ ਦੁਨੀਆ ਨੂੰ ਪਤਾ ਲੱਗ ਗਿਆ, ਪਖੰਡਬਾਜ਼ ਸਭ ਨੰਗਾ ਹੋ ਗਿਆ। ਹੁਣ ਤਾਂ ਪਲੀਤੇ ਦੀ, ਪ੍ਰੇਮ ਪਲੀਤੇ ਦੀ ਲੋੜ ਹੈ। ਗਿਆਨ ਦਾ ਗੋਲਾ ਚੱਲਿਆ ਰਹੇ ਸਾਰੇ ਉੱਡੇ। ਕਬੀਰ ਕਹਿੰਦਾ ਨਾ, ਪ੍ਰੇਮ ਪਲੀਤਾ ਸੁਰਤ ਹਵਾਈ ਗੋਲਾ ਗਿਆਨ ਚਲਾਇਆ, ਬ੍ਰਹਮ ਅਗਨ ਸਹਿਜੇ ਪਰਜਾਲੀ, ਇੱਕੋ ਹੀ ਚੋਟ ਸਦਾਇਆ। ਇੱਕੋ ਹੀ ਚੋਟ ਨਾਲ ਖਤਮ ਹੈ ਇਹਨਾਂ ਦਾ ਸਾਰਾ ਕਿਲਾ, ਝੂਠ ਦਾ ਕਿਲਾ ਇੱਕੋ ਹੀ ਕੋਟ ਨਾਲ, ਇੱਕੋ ਹੀ ਚੋਟ ਨਾਲ ਢਹਿ ਜਾਣਾ। ਆ ਉਹੀ ਚੋਟ ਚੱਲਣ ਲੱਗੀ ਹੈ, ਤਗੜੇ ਹੋ ਜਾਣ ਚਾਹੇ ਇਹ ਕਿਲਾ ਬਚਾ ਕੇ ਦਿਖਾ ਦੇਣ ਝੂਠ ਦਾ। ਗੱਲ ਤਾਂ Guru ਦੀ ਹੈ ਨਾ, ਆਦਮੀ ਦੀ ਗੱਲ ਨਾ ਕਦੇ ਕਿਲਾ ਨਹੀਂ ਢਹਿਣਾ, Guru ਨਾਲ ਢਹਿ ਜਾਣਾ। ਗੋਲਾ ਗਿਆਨ ਚਲਾਇਆ, ਗੋਲਾ ਗਿਆਨ ਦਾ, ਬੰਦੇ ਦਾ ਗੋਲਾ ਨਹੀਂ ਬਣਾਇਆ ਹੋਇਆ ਹੈਗਾ, ਇਹਦਾ ਪਰਮੇਸ਼ਰ ਦਾ ਬਣਾਇਆ ਹੋਇਆ। ਜਦ ਗਿਆਨ ਦਾ ਵਿਸਫੋਟ ਹੋ ਗਿਆ ਨਾ, Gurmat ਦਾ ਗਿਆਨ ਬਾਹਰ ਆ ਗਿਆ, ਮਾਰਕੀਟ 'ਚ ਆ ਗਿਆ, ਸਮਝ ਆ ਗਈ, ਉਦੋਂ ਇਹਨਾਂ ਦਾ ਝੂਠ ਸਾਰਾ ਨੰਗਾ ਹੋ ਜਾਣਾ। ਕਹਿਣ ਦਾ ਮਤਲਬ ਇਹ ਹੈ, ਇਹ ਕੂੜ ਦੇ ਕਿਲੇ ਸਾਰੇ ਢਹਿ ਜਾਣੇ ਨੇ ਇਹਨਾਂ ਦੇ, ਇਹਨਾਂ ਨੂੰ ਗੱਲ ਹੀ ਨਹੀਂ ਆਉਣੀ। ਬਾਹਮਣ ਨੂੰ ਕੀ, ਪੰਡਤ ਨੂੰ ਕੀ ਗੱਲ ਆਈ ਸੀ? ਆ ਪਾਂਦੇ ਖਾਤਰ ਲਿਖਿਆ ਹੈ, ਪਾਂਦੇ ਨੇ ਜਵਾਬ ਦਿੱਤਾ ਪੱਟੀ ਦਾ ਜਵਾਬ ਕਿਤੇ ਟੋਲੋ, ਕਿਤੇ ਗ੍ਰੰਥ 'ਚ ਕਿਤੇ ਦਾ ਜਵਾਬ ਦਿੱਤਾ ਹੋਵੇ ਪਾਂਦੇ ਨੇ ਦਿੱਤਾ, ਤੇ ਜਵਾਬ ਇਹਨਾਂ ਕੋਲ ਵੀ ਕੋਈ ਨਹੀਂ। ਜੇ ਪਾਂਦੇ ਕੋਲ ਨਹੀਂ ਸੀ, ਅੱਜ ਦੇ ਪਾਂਦੇ ਕੋਲ ਵੀ ਕੋਈ ਜਵਾਬ ਨਹੀਂ। ਇਹ ਅੱਜ ਦੇ ਜਿਹੜੇ ਪਾਂਦੇ ਨੇ, ਪਾਂਦਾ ਤਾਂ ਰਸਤਾ ਦੱਸਣ ਵਾਲਾ ਹੁੰਦਾ, ਪਾਂਦੀ ਪੰਧ ਰਸਤਾ, ਇਹ ਪੰਥ ਕਹਿਣ ਲੱਗੇ, ਪੰਧ ਹੈ ਲਫ਼ਜ਼, ਪੰਧ ਪੈਂਡੇ ਨੂੰ ਕਹਿੰਦੇ ਨੇ ਪੈਂਡਾ। ਪੰਧਾ ਹੁੰਦਾ ਪੈਂਡਾ, ਰਾਹ ਦਿਖਾਉਣ ਵਾਲਾ, ਮੂਹਰੇ ਚੱਲਦਾ ਜਿਹੜਾ, ਜਿਹੜਾ ਅੱਗੇ ਚੱਲਦਾ ਪੰਧ। ਜੇ ਪੰਧ ਨੇ, ਜੇ ਅਕਾਲ ਤਖਤ ਦਾ ਜਥੇਦਾਰ ਹੈ, ਉਹ ਮੂਹਰੇ ਚੱਲੇ, Gurmat ਨੂੰ ਪਹਿਲਾਂ ਉਹ ਮੰਨੇ, ਤਾਂ ਦੂਏ ਪਿੱਛੇ ਚੱਲਣਗੇ। ਸਾਡੇ ਜਿਹੜੇ Guru ਸੀ, ਚਲੋ ਅਸੀਂ Guru ਕਹਿੰਦੇ ਸੀ, ਗੁਰਦੇਵ ਸੀ, ਸਤਿਗੁਰ ਸੀ, ਉਹ ਆਪ ਚੱਲੇ ਨੇ ਉਸ ਰਸਤੇ ਤੇ, ਭਗਤ ਆਪ ਚੱਲੇ ਨੇ ਉਸ ਰਸਤੇ ਤੇ, ਪਿੱਛੇ ਚਾਹੇ ਕੋਈ ਚੱਲਿਆ ਚਾਹੇ ਕੋਈ ਨਾ ਚੱਲਿਆ। Nanak ਆਪ ਚੱਲਿਆ ਇਸ ਰਸਤੇ ਤੇ, ਉਹਨੇ ਚੱਲ ਕੇ ਦਿਖਾਇਆ।